ਸਭ ਤੋਂ ਪਹਿਲਾਂ ਟੀਟੂ ਬਾਨਿਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਰਾਤ ਨੂੰ ਵੀ ਅਸੀਂ ਜੀ ਬਿਜਲੀ ਘਰ ਫਿਰਦੇ ਆ ਆ ਬਿਜਲੀ ਘਰ ਅਸੀਂ ਆਏ ਆ, ਅਸੀਂ ਬਿਜਲੀ ਘਰ ਆਏ ਆ, ਸੱਤ ਵਜੇ ਦੀ ਸਵੇਰ ਦੀ ਲਾਈਟ ਗਈ ਹੋਈ ਆ। ਅਸੀਂ ਪਟਿਆਲੇ ਫੋਨ ਕਰਦੇ ਆ, ਕਹਿੰਦੇ ਜੀ ਆ ਗਈ ਲਾਈਟ, ਹੁਣੀ ਆਊਗੀ, ਨੌਂ ਵਜੇ ਆਊਗੀ, ਅੱਠ ਵਜੇ ਆਊਗੀ, ਸੱਤ ਵਜੇ ਆਊਗੀ। ਇੱਥੇ ਦਾ ਅਸੀਂ ਫੋਨ ਕਰਦੇ ਆ, ਇਹਨਾਂ ਨੇ ਫੋਨ ਬਿਜੀ ਕੀਤਾ ਹੋਇਆ ਵਾ। ਇੱਥੇ ਕੋਈ ਮੁਲਾਜ਼ਮ ਹੈ ਨਹੀਂ, ਵੀਰ ਬੈਠਾ ਵਾ ਇਕੱਲਾ, ਫੋਨ ਬਿਜੀ ਆਉਂਦਾ ਵਾ, ਜਿੰਨੇ ਮਰਜ਼ੀ ਫੋਨ ਕਰ ਲਓ। ਹੁਣ ਕਹਿੰਦੇ ਆ ਜੀ ਅਸੀਂ ਐ ਟਾਹਣਾ ਟੁੱਟਿਆ ਹੋਇਆ ਇੱਥੇ। ਉਹ ਦ- ਦੱਸੋ ਦ- ਦੋਸਤੋ ਕਰਾ ਸਾਡੇ ਮੋ- ਮੋਬਾਈਲ ਤੱਕ ਬੰਦ ਹੋ ਗਏ ਕਰਾ ਹੈ। ਬੱਚੇ ਸਵੇਰੇ ਸੱਤ ਵਜੇ ਤੱਕ ਪਰੇਸ਼ਾਨ ਹੋਏ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਟਾਹਣਾ ਕਿੱਥੋਂ ਆ। ਸਵੇਰ ਦਾ ਸੱਤ ਵਜੇ ਦਾ ਟਾਹਣਾ ਇਹਨਾਂ ਤੋਂ ਠੀਕ ਨਹੀਂ ਹੋਇਆ ਬਿਜਲੀ ਮੁਲਾਜ਼ਮਾਂ ਤੋਂ। ਇੱਥੇ ਹੁਣ ਕੋਈ ਵੀ ਹੈ ਨਹੀਂ, ਨਾ ਇੱਥੇ ਕੋਈ ਅਫਸਰਾਂ ਦਾ ਨੰਬਰ ਆ, ਨਾ ਇੱਥੇ ਕੋਈ ਜੇਈ ਜੇਈ ਇੱਥੇ ਹੈਗਾ ਵਾ ਡਿਊਟੀ ਤੇ ਕਰਾ। ਇੱਥੇ ਇੱਕ ਵੀਰ ਹੈਗਾ ਇਕੱਲਾ, ਆਹ ਉੱਥੇ ਫੋਨ ਤੇ ਫੋਨ ਕ- ਕਰੀ ਜਾਂਦਾ ਵਾ, ਅ, ਨ- ਅ, ਇੱਥੇ ਗੱਲਾਂ ਮਾਰੀ ਜਾਂਦੇ ਆ। ਇੱਥੇ ਕੋਈ ਹੈ ਹੀ ਨਹੀਂ ਇੱਥੇ ਕਰਾ। ਦੱਸੋ, ਅਸੀਂ ਪਰੇਸ਼ਾਨ ਹੋਏ ਆ। ਅੱਜ ਮੈਂ ਕਿੰਨੀ ਕੰਪਲੇਂਟਾਂ ਲਿਖਾਤੀਆਂ ਪਟਿਆਲੇ। ਆਹ ਦੇਖੋ ਕਰਾ, ਇਹ ਆਹ ਦੇਖੋ ਪਟਿਆਲੇ ਬਾਈ ਜੀ, ਮੈਂ ਕਿੰਨੀਆਂ ਕੰਪਲੇਂਟਾਂ ਕਰਾਈਆਂ ਨੇ। ਉੱਤੇ ਪਟਿਆਲੇ ਵਾਲੇ ਕਹਿੰਦੇ ਆ ਆ ਨੌਂ ਵਜੇ ਆ ਜੂ ਜੀ। ਆਹ ਦੇਖੋ, ਉੱਨੀ ਸੌ ਬਾਰਾਂ ਤੇ ਮੈਂ ਕਿੰਨੀਆਂ ਕੰਪਲੇਂਟਾਂ ਕਰਾਤੀਆਂ। ਆਹ ਇਹਨਾਂ ਦੇ ਸਾਡੇ ਜਿਹੜੇ ਹੈਗੇ ਆ ਆਹ ਮੁੱਲਾਂਪੁਰ ਦਾਖੇ ਦੇ ਜਿਹੜੇ ਬਿਜਲੀ ਘਰ ਦੇ ਹਾਲਾਤ ਮਾੜੇ ਹੀ ਆ ਇੱਥੇ ਕਰਾ। ਤਨਖਾਹ ਤੇ ਸਾਰਿਆਂ ਨੂੰ ਮਤਲਬ ਆ। ਫੋਨ ਮੈਨੂੰ ਇਹਨਾਂ ਨੂੰ ਕਰਦੇ ਨੂੰ ਕਾਫੀ ਟਾਈਮ ਹੋ ਗਿਆ, busy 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 busy, hold ਕਰਕੇ ਫੋਨ ਰੱਖ ਦਿੰਦੇ ਆ। ਆਹ ਆਹ ਦੱਸੋ ਬੰਦਾ ਕੀ ਕਿੱਧਰ ਜਾਊਗਾ? ਰਾਤ ਨੂੰ ਅਸੀਂ ਹੁਣ ਇੱਥੇ ਆਏ ਆ, ਇੱਥੇ ਇਹਨਾਂ ਨੂੰ ਉਹ- ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਕਰਾ ਇਹਨਾਂ ਦਾ ਕਰਾ ਇਹਨਾਂ ਦਾ ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ। ਆ ਦੇਖੋ, ਸਾਰੇ ਕਮਰੇ ਇਹਨਾਂ ਦੇ ਬੰਦ ਪਏ ਆ ਰਾਤ ਨੂੰ, ਕੋਈ ਡਿਊਟੀ ਤੇ ਬੰਦਾ ਹੀ ਹੈ ਨਹੀਂ ਇੱਥੇ ਕਰਾ। ਆਹ ਦੇਖ ਲਓ ਕਰਾ, ਕੋਈ ਇੱਥੇ ਬੰਦਾ ਹੀ ਹੈ ਨਹੀਂ ਇੱਥੇ ਕਰਾ। ਇੱਥੇ ਗੱਲ ਕਰਨੀ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦਾ ਕਿਹੜਾ ਠੀਕ ਕਰ ਰਿਹਾ, ਕਿਹੜਾ ਨਹੀਂ ਠੀਕ ਕਰ ਰਿਹਾ ਇਹਨਾਂ ਦਾ ਹੈ। ਇਹਨਾਂ ਨੂੰ ਪੂਰਾ ਆਹ ਸਾਡੇ ਜਵਾਕਾਂ ਦੇ ਇੱਥੇ ਅ, ਰਾਤ ਨੂੰ ਸੌਂਦੇ ਨਹੀਂ ਆ, ਸਵੇਰੇ ਸਕੂਲੇ ਜਾਣਾ ਹੁੰਦਾ। ਸੱਤ ਵਜੇ ਦੀ ਲਾਈਟ ਨਿਕਲੀ, ਬੈਟਰੇ ਜਿਹੜੇ ਹੁੰਦੇ ਆ, ਬੈਟਰੇ ਬਈ ਆ ਬਿਜਲੀ ਵਾਲੇ, ਉਹ ਬੰਦ ਹੋਏ ਪਏ ਆ ਸਾਡੇ ਘਰਾਂ। ਦੱਸੋ ਕਿ- ਕਿੱਥੇ ਕਰਾਂਗੇ ਦੱਸੋ ਅਸੀਂ ਹੈ? ਇੱਥੇ ਕਿੱਥੇ ਲਾਈਟ ਚਲੀ ਗਈ ਇੱਥੋਂ ਕਰਾਂ?
ਪੇਪਰ ਆ ਸਵੇਰੇ।
ਆ ਮੈਂ ਦੇਖੋ, ਸਵੇਰੇ ਸਾਡੇ ਜਵਾਕਾਂ ਦਾ ਪੇਪਰ ਹੈਗਾ। ਅਸੀਂ ਤਾਂ ਇੱਥੇ ਯਾਨੀ ਕਹਿਣ ਦਾ ਵਾ ਬਿਜਲੀ ਦਫ਼ਤਰ ਰਾਤ ਨੂੰ ਕਿਸੇ ਨੂੰ ਆਉਣ ਦਾ ਸ਼ੌਂਕ ਨਹੀਂ ਆ, ਇੱਥੇ ਫੋਨਾਂ ਤੇ ਗੱਲਾਂ ਕਰੀ ਜਾਂਦੇ।